ਦਾਈ ਦੌਲਤਾਂ ਨੇ ਮੁਲਾਇਮ ਦਾ ਕੱਪੜਾ ਲਿਆ, ਮਲਮਲ ਦਾ ਕੱਪੜਾ ਲਿਆ, ਅੱਖਾਂ ਬੰਦ ਨੇ ਗੁਰੂ ਨਾਨਕ ਦੀਆਂ ਅਜੇ, ਕਿਉਂਕਿ ਸਫਾਈ ਨਹੀਂ ਕੀਤੀ ਅਜੇ। ਅਜੇ ਸਰੀਰ ਨਾਲ ਛੋਹ ਪ੍ਰਾਪਤ ਕੀਤੀ ਤੇ ਪ੍ਰਕਾਸ਼ ਹੋ ਗਿਆ, ਅੱਖਾਂ ਚੁੰਧਿਆ ਹੋ ਗਈਆਂ ਦਾਈ ਦੌਲਤਾਂ ਦੀਆਂ। ਜਿੱਦਾਂ ਹੀ ਮਲਮਲ ਦੇ ਕੱਪੜੇ ਨਾਲ ਗੁਰੂ ਨਾਨਕ ਦੀਆਂ ਅੱਖਾਂ ਸਾਫ਼ ਕੀਤੀਆਂ, ਮੁਸਕਰਾਉਂਦੇ ਹੋਏ ਗੁਰੂ ਨਾਨਕ ਨੇ ਅੱਖਾਂ ਖੋਲੀਆਂ, ਸਿੱਧੀ ਨਜ਼ਰ ਦਾਈ ਦੌਲਤਾਂ ਤੇ ਪਈ। ਦਾਈ ਦੌਲਤਾਂ ਬਾਗੋ ਬਾਗ ਹੋ ਗਈ। ਜਿਹੜੀ ਜਨਮਾਂ ਜਨਮਾਂ ਦੀ ਗਰੀਬਨ ਤੁਰੀ ਫਿਰਦੀ ਸੀ, ਉਹਦੇ ਅੰਦਰ ਦੌਲਤਾਂ ਹੀ ਦੌਲਤਾਂ ਬਣ ਗਈਆਂ। ਗੁਰੂ ਨਾਨਕ ਦੀ ਨਜ਼ਰ ਪਈ ਤੇ ਦਾਈ ਦੌਲਤਾਂ ਗਈ, ਅੰਦਰੋਂ ਰੱਜ ਗਈ, ਅੰਦਰੋਂ ਭਿੱਜ ਗਈ, ਦਾਈ ਦੌਲਤਾਂ ਭੁੱਲ ਗਈ। ਜਦੋਂ ਕੋਈ ਵੀ ਦਾਈ ਬੱਚੇ ਨੂੰ ਜਨਮ ਦਿੰਦੀ, ਪੁੱਤਰ ਵੇਖਦੀ ਹੈ ਨਾ।